ਸਪੋਰਤਲਾ ਜ਼ਿਲ੍ਹੇ ਦੇ ਪਿੰਡ ਭਗਵਾਨਪੁਰ ਦੇ ਵਸਨੀਕਾਂ ਨੇ ਪਿੰਡ ਵਿੱਚ ਲਗਾਤਾਰ 22 ਸਾਲਾਂ ਗਰੰਥੀ ਸਿੰਘ ਦੀ ਸੇਵਾ ਨਿਭਾਉਣ ਵਾਲੇ ਕੁਲਵਿੰਦਰ ਸਿੰਘ ਨੂੰ ਸੇਵਾ ਮੁਕਤੀ ਮੌਕੇ ਵੱਡਾ ਮਾਨ ਸਨਮਾਨ ਦਿੱਤਾ ਹੈ ਇਸ ਦੀ ਇਲਾਕੇ ਵਿੱਚ ਚਰਚਾ ਹੋ ਰਹੀ ਹੈ ਸਬੰਧੀ ਪਿੰਡ ਦੇ ਗੁਰਦੁਆਰਾ ਸਾਹਿਬ ਵਿਖੇ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਇਸ மூੂ ਪਿੰਡ ਵਸਨੀਕਾਂ ਵੱਲੋਂ ਇੱਕ ਸ਼ੁਕਰਾਨਾ ਸਮਾਗਮ ਕਰਵਾਇਆ ਗਿਆ ਤੇ ਇਸ ਮੌਕੇ ਤੇ ਸ਼੍ਰੀ ਖੰਡਪਾੜ ਸਾਹਿਬ ਦੇ ਭੋਗ ਪਾਏ ਗਏ ਨੇ ਪਾਠ ਦੇ ਭੋਗ ਉਪਰੰਤ ਦੀਵਾਨ ਸਜਾਏ ਗਏ ਨੇ ਇਸ ਮੌਕੇ ਤੇ ਰਾਗੀ ਜੱਥਿਆਂ ਵੱਲੋਂ ਸੰਗਤਾਂ ਨੂੰ ਗੁਰੂ ਇਤਿਹਾਸ ਨਾਲ ਜੋੜਿਆ ਗਿਆ ਦੱਸਣਾ ਬੰਦ ਹੈ ਕਿ ਪਿੰਡ ਦੇ ਗੁਰਦੁਆਰਾ ਸਾਹਿਬ ਵਿਖੇ ਲਗਾਤਾਰ 22 ਸਾਲ ਗ੍ਰੰਥੀ ਸਿੰਘ ਵਜੋਂ ਡਿਊਟੀ ਨਿਭਾਉਣ ਵਾਲੇ ਕੁਲਵਿੰਦਰ ਸਿੰਘ ਨੂੰ ਸਮੂਹ ਪਿੰਡ ਵਾਸੀਆਂ ਵੱਲੋਂ ਸਨਮਾਨਿਤ ਕੀਤਾ ਗਿਆ ਕੋਲ ਜੀ 22 ਸਾਲ ਦਾ ਸਮਾਂ ਥੋੜਾ ਨਹੀਂ ਹੁੰਦਾ 22 ਸਾਲ ਬਾਬਾ ਜੀ ਨੇ ਸਾਡੇ ਵਿੱਚ ਰਹਿ ਕੇ ਸੇਵਾ ਕੀਤੀ ਆ ਇਹਨਾਂ ਤੋਂ ਬਣਦਾ ਹੀ ਸੀ ਸਾਡਾ ਤਾਂ ਕਿੰਨੇ ਕਿ ਬੱਚੇ ਸਿੱਖੀ ਦੇ ਨਾਲ ਜੋੜ ਕੇ ਰੱਖਦੇ ਸੀ ਉਸ ਦੀ ਨਾਲ ਬਹੁਤ ਕੁਝ ਕੀਤੀ ਬਾਬਾ ਜੀ ਨੇ ਵੱਧ ਤੋਂ ਵੱਧ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਿਆ ਜਾਵੇ ਤੇ ਬਹੁਤ ਪਿਆਰ ਸੀ ਹਰ ਇੱਕ ਪਰਿਵਾਰ ਦੇ ਨਾਲ ਬਾਬਾ ਜੀ ਦਾ ਆ ਤੁਹਾਡੇ ਚੁਟੜਾ ਜਾਂ ਫੈਨਟਿਕ ਬਹੁਤ ਵੱਡਾ ਮੈਸੇਜ ਦਿੰਦਾ ਬਿਲਕੁਲ ਜੀ ਇਹ ਤਾਂ ਸਾਡਾ ਫਰਜ਼ ਬਣਦਾ ਦੇਖੋ ਇੱਕ ਗ੍ਰੰਥੀ ਦਾ ਪੁੱਤਰ ਜਿੰਨਾ ਚਿਰ ਗ੍ਰੰਥੀ ਨਹੀਂ ਬਣਦਾ ਉਹਨਾਂ ਚਿਰ ਸਾਡੀ ਸਿੱਖੀ ਬਹੁਤ ਪਿੱਛੇ ਆ ਇਹ ਜ਼ਰੂਰਤ ਆ ਸਮੇਂ ਦੀ ਕਿ ਮੈਸੇਜ ਜਗ੍ਹਾ ਪੱਕੇ ਦਿੱਤਾ ਵਾ ਮੈਸੇਜ ਪਿੰਡਾਂ ਨੂੰ ਮੈਸੇਜ ਆ ਵੀ ਗ੍ਰੰਥੀ ਕਨਵਾ ਤੋਂ ਵੱਧ ਸਤਿਕਾਰ ਕੀਤਾ ਜਾਵੇ ਜੀ ਇਸ ਸੈਂਟਰ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਬਹੁਤ ਚਿਰ ਸੇਵਾ ਦਿੱਤੀ ਹੈ ਇਹ ਬਾਰੇ ਕੀ ਕਹਿਣਾ ਹੈ ਹਾਂਜੀ ਅਸੀਂ 22 ਸਾਲ ਇੱਥੇ ਗੁਰੂ ਘਰ ਵਿੱਚ ਸੇਵਾ ਕੀਤੀ ਹੈ ਆ ਅਸੀਂ ਬਹੁਤ ਨਿਮਰਤਾ ਸਹਿਤ ਮਾਨ ਨੂੰ ਕਾਯਤ ਅੱਜ ਸਭੂਤੀ ਸੇਵਾ ਕੀਤੀ ਆ ਅਤੇ ਨਗਰ ਨੇ ਵੀ ਸਾਡਾ ਬਹੁਤ ਪਿਆਰ ਕੀਤਾ ਸੰਤ ਨੇ ਜਿੰਦਾ ਘਰ ਦਾ ਪਰਿਵਾਰ ਹੁੰਦਾ ਨਾ ਇਸੇ ਤਰ੍ਹਾਂ ਹੀ ਸੰਤ ਨੇ ਪਿਆਰ ਦਿੱਤਾ ਤੁਹਾਨੂੰ ਦੇਖ ਤੁਹਾਡੇ ਸਾਹਮਣੇ ਹੈ ਬਟ ਮਮਈ ਤੁਹਾਡੇ ਪਰਿਵਾਰ ਬਾਰੇ ਜਾਣਨਾ ਸਾਡੇ ਮਾ। ਦੋ ਜਣ ਹਾਂਜੀ ਸਾਡੇ ਦੋ ਬੇਟੇ ਆਂਜੀ ਕੈਨੇਡਾ ਵਿੱਚ ਤੇ ਦੋ ਨਵਾਂ ਵਾ ਤੇ ਛੋਟੀ ਨੂੰ ਕੈਨੇਡਾ ਗਈ ਹੈ। ਜੀ ਜੀ ਵੱਡੇ ਨੂੰ ਇੱਥੇ ਆ ਜੇ ਵਿਆਹ ਕਰਨੇ ਹਜੇ ਤਾਂ ਜਿੰਦਾਈ ਫੇਰ ਤੇ ਗਏ। ਪ੍ਰਣਾਥ ਸਾਹਿਬ ਜੀ ਨੇ ਇੱਕ ਬਹੁਤ ਚੰਗਾ ਪਿਆਰ ਦਿੱਤਾ ਕਿ ਜਿਸ ਤਰ੍ਹਾਂ ਦੀ ਵਿਦਾਈ ਕੀਤੀ ਗੁਰੂਕਰ ਤੇ ਵਜੀਦ ਨੂੰ ਚਾਹੀਦੀ ਆ ਉਸ ਤਰ੍ਹਾਂ ਦੀ ਨਗਰ ਨੇ ਦਿੱਤੀ ਆ। ਹਾਂਜੀ ਹਾਂਜੀ ਬਹੁਤ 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 ਪਰਸੋਂ ਤੋਂ ਲੈ ਤੁਰ ਕੇ ਬਾਣੀ ਆਇਆ ਤੇ ਸਭ ਨੇ ਚੰਤ ਮੁਟਾਈ ਦੇ ਖੰਡਪਾਟ ਰੰਮਸੇ ਸਾਰਿਆਂ ਨੇ ਇਸੇ ਸੰਯੋਗ ਨਾਲ ਬੜਾ ਤਨਮਨ ਲਾ ਕੇ ਨੰਗਰਾਂ ਦੀ ਸੇਵਾ ਗੁਰੂ ਘਰ ਦੀ ਸੇਵਾ ਕੀਤੀ ਐ ਅਤੇ ਸਾਡੇ ਸਾਨੂੰ ਬਹੁਤ ਸਤਿਕਾਰ ਲੱਗਿਆ। ਬਾਬਾ ਜੀ ਹੁਣ 23 ਸਾਲ ਸੇਵਾ ਕੀਤੀ ਜੀ ਬਹੁਤ ਵਧੀਆ ਕੀਤੀ। ਜਦੋਂ ਆਏ ਸਾਡੇ ਕੋਲ ਨਿੱਕੇ ਨਿੱਕੇ ਨਾਲ ਬੱਚੇ ਸੀ ਏਡੇ ਏਡੇ ਨਿੱਕੇ ਨਿੱਕੇ ਆਪ ਵੀ ਨਿੱਕੇ ਹੀ ਸੀ ਉਦੋਂ ਤਾਂ ਹੁਣ ਦੇਖ ਲਓ ਸਿਆਣੇ ਹੋ ਗਏ ਬੱਚੇ ਬਾਹਰ ਚਲੇ ਗਏ ਬਹੁਤ ਵਧੀਆ ਸੇਵਾ ਕੀਤੀ। ਬਾਬਾ ਜੀ ਦਾ ਕਿਹੋ ਜਿਹਾ ਖਵਾ ਬਹੁਤ ਬਹੁਤ ਖਰਾਬ ਚੜ੍ਹਦੀ ਕਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਬਾਬਾ ਜੀ ਨੇ ਬਹੁਤ ਹਿੰਮਤ ਮਾਰੀ ਜੀ ਬਾਹਰ-ਬੋਰ ਚਲੇ ਜਾਂਦੇ ਬੱਚੇ ਸਿੱਖਦੇ ਹੈਗੇ ਆ ਬਾਹਰ ਚਲੇ ਜਾਂਦੇ ਇਹਨਾਂ ਦੇ ਬੱਚੇ ਜਿਹੜੇ ਉਹ ਵੀ ਸਿੱਖ ਗਏ ਪਾਠ ਬਾਹਰ ਚਲੇ ਗਏ ਆ ਹਾਂਜੀ ਲੱਗੜ ਦੂ ਇਹਨਾਂ ਦੀ ਘਰ ਤੋਂ ਪਪਾ ਜੀ ਇਹਨਾਂ ਸੇਵਾ ਬਹੁਤ ਕੀਤੀ ਹੈ ਨਿਤਨੇਮ ਜਿਹੜਾ ਹੈਗਾ ਉਹ ਦੋ ਟਾਈਮ ਦਿੰਦੇ ਰਹੇ ਆ ਕਰਦੇ ਰਹੇ ਜੇ ਕਿਤੇ ਮਜਬੂਰੀ ਆ ਜਿਹੜਾ ਉਹ ਕਿਤੇ ਨੂੰ ਲਾ ਜਾ ਡਿਊਟੀ ਦੇ ਦੇਣੀ ਉਹ ਤਾਂ ਬਈ ਆਉਦਾ ਟਾਈਮ ਪਾਸ ਕਰਦੇ ਰਹਿ। ਇਹ ਤੁਸੀਂ ਨਵੀਂ ਸੋਚ ਨੂੰ ਲਿਖਿਆ ਹੈ ਕਿ ਹੈ ਪਿੰਡਾਂ ਵਿੱਚ ਤੁਹਾਡੇ ਖੋਦਨ ਤਾਕ ਹੋਣ। ਕਿਉਂਕਿ ਸਿੰਘਾਂ ਦੀ ਨਾਂ ਮਾਮਲਾ ਲੱਛ। ਹਾਂਜੀ ਗ੍ਰੰਤੀ ਸਿੰਘਾਂ ਦੀ ਹੁਣ ਗ੍ਰੰਤ ਸਿੰਘ ਘਟ ਗਿਆ ਜੀ। ਮਾਲਤੜ ਤਾਂ ਆਪੇ ਹੀ ਹੋਣੇ ਇਹਨਾਂ ਨੂੰ। ਲੱਭਦੇ ਨਹੀਂ ਪੈਂ। ਪੈਸਿਆਂ ਨੂੰ ਨਹੀਂ ਲੱਭਦੇ। ਹਾਂਜੀ। ਆ ਸਾਨੂੰ ਤੇ ਲੱਭ ਗਿਆ ਜੀ ਇੱਥੇ ਲੱਗੇ ਸੀਗਾ। ਉਹ ਇੱਥੇ ਆਉਂਦੇ ਸੀਗੇ। ਬਹੁਤ ਮਹਾਨ ਸੀਗਾ ਤੋ ਆ ਗਿਆ ਗਰਤੀ ਸਿੰਘ ਦਾ ਅਪਰੋਜਪੁਰ ਤੋਂ ਗਾੜੀਆਂ ਲਵਦੇ ਜਾ ਕੇ ਅੱਜ ਦੀ ਨੌਜਵਾਨ ਪੀੜੀ ਨੂੰ ਕੀ ਕਹਿਣਾ ਜਮੇ ਨੌਜਵਾਨ ਪੀੜੀ ਦੀ ਦਾ ਗਰਤੀ ਸਾਹਿਬਾਂ ਦੀ ਡੋਲਣਾ ਜੀ ਮਹਾਰਾਜ ਦੇ ਗੁਰੂ ਉੱਤੇ ਚਰਨਾਂ ਨਾਲ ਲਾਉਣਾ ਤੇ ਨਖਿਆਂ ਨੂੰ ਕਹਤੋ ਵੱਜ ਜਾਣਗੇ ਚੜਤੀ ਕਲਾਰੋ